ਸਤਿ ਸ਼੍ਰੀ ਅਕਾਲ ਦੋਸਤੋ, ਬਾਪ ਬੇਟੀ ਬਾਤਚੀਤ ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਗੱਲ ਕਰਨ ਵਾਲੇ ਹਾਂ, ਵੈਸੇ ਮੇਰੀ ਤੇ ਡੈਡੀ ਦੀ ਇਸ ਮਾਮਲੇ 'ਚ ਬਹੁਤ ਵਾਰ ਬਹਿਸ ਵੀ ਹੋਈ ਹੈ। ਮੈਂ ਕਹਿੰਦੀ ਹਾਂ ਕਿ ਆਪਾਂ ਇਹ ਬਹੁਤ ਭਖਦਾ ਮਸਲਾ, ਇਸ ਤੇ ਗੱਲ ਕਰਨੀ ਕਰਨੀ ਹੈ। ਤੇ ਡੈਡੀ ਕਹਿੰਦੇ ਆ ਕਿ ਲੋਕਾਂ ਦਾ ਇਸ ਮਸਲੇ ਤੇ ਜ਼ਿਆਦਾ ਇੰਟਰਸਟ ਨਹੀਂ ਹੈ, ਕਿਉਂਕਿ ਅੱਗੇ ਵੀ ਜਿਹੜੀਆਂ ਵੀਡੀਓਜ਼ ਪਾਈਆਂ ਇਹ ਨਹੀਂ ਚੱਲੀਆਂ। ਤਾਂ ਮੈਂ ਆਸ ਕਰਦੀ ਹਾਂ ਦੋਸਤੋ ਕਿ ਤੁਸੀਂ ਮੇਰੇ ਨਾਲ ਹੋਵੋਗੇ ਤੇ ਇਸ ਵੀਡੀਓ ਨੂੰ ਭਰਵਾਂ ਹੁੰਗਾਰਾ ਦਵੋਗੇ। ਅੱਜ ਦਾ ਆਪਣਾ ਟੌਪਿਕ ਹੈ globalwarming ਦਾ। ਤਾਂ ਡੈਡੀ, ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਬਹੁਤ ਕਾਮਨਲੀ ਇਸ ਨੂੰ ਵਾਰੀ-ਵਾਰੀ globalwarming globalwarming ਕਹਿੰਦੇ ਆ, ਜਦ ਕਿ ਇਹਦੀ ਜੇ ਆਪਾਂ ਟੈਕਨੀਕਲ ਟਰਮ ਦੀ ਗੱਲ ਕਰੀਏ ਤਾਂ ਇਹਨੂੰ ਆਪਾਂ ਆਮ ਤੌਰ ਤੇ climate change ਕਹਿੰਦੇ ਆ, ਕਿਉਂਕਿ ਕਲਾਈਮੇਟ ਹੈ ਜਿਹੜਾ ਜਿਹੜਾ ਵੈਦਰ ਹੁੰਦਾ ਉਹ ਡੇ ਟੂ ਡੇ ਆਪਣਾ ਚੇਂਜ ਹੁੰਦਾ ਰਹਿੰਦਾ ਹੈ, ਤੇ ਜਿਹੜਾ ਕਲਾਈਮੇਟ ਹੈ ਉਹ ਲੰਬੇ ਸਮੇਂ ਦਾ ਜਿਹੜਾ ਪ੍ਰਭਾਵ ਹੁੰਦਾ ਉਸ ਜਗ੍ਹਾ ਦੀ ਜਿਹੜੀ ਜਲਵਾਯੂ ਹੁੰਦੀ ਹੈ ਉਹਦੇ ਤੇ ਆਧਾਰਿਤ ਹੁੰਦਾ। ਤੇ ਡੈਡੀ, ਤੁਸੀਂ climate change ਨੂੰ ਕਿਵੇਂ ਦੇਖਦੇ ਹੋ ਤੇ ਕੀ ਅੱਗੇ ਵੀ ਹੁੰਦੇ ਰਹੇ ਨੇ ਕਿ ਨਹੀਂ?
ਤੇ ਦੇਖੋ, ਹੁੰਦੇ ਤਾਂ ਰਹੇ ਹੀ ਹੈ, ਜੇ ਨਾ ਹੁੰਦਾ ਰਹਿੰਦਾ ਤੇ ਇਹ ਕਿ ਜਿਵੇਂ ਸਾਨੂੰ ਅੱਜ ਅੱਜ ਤੱਕ ਦਾ ਸਾਡਾ ਸਾਇੰਸ ਦਾ ਗਿਆਨ ਸਾਨੂੰ ਦੱਸਦਾ ਕਿ ਇੱਕ ਦਿਨ ਮੈਂ ਕਿ ਜਿਹੜਾ ਕੋਈ ਮਹਾ ਧਮਾਕਾ ਹੋਇਆ, ਉਹਦੇ ਨਾਲ ਬ੍ਰਹਿਮੰਡ ਬਣਿਆ, ਫਿਰ ਗਲੈਕਸੀਆਂ ਬਣੀਆਂ, ਉਹਨਾਂ ਗਲੈਕਸੀਆਂ ਚੋਂ ਇੱਕ ਸਾਡਾ ਜਿਹੜਾ ਤਾਰਾ ਹੈ ਉਹ ਸੂਰਜ ਆ, ਤੇ ਸੂਰਜ ਆ ਜਿਹੜਾ ਉਹਦੇ ਚੋਂ ਟੁੱਟ ਕੇ ਧਰਤੀ ਬਣੀ।
ਹਮ
ਜੇ ਅਸੀਂ ਇਸ ਗੱਲ ਨੂੰ ਸੱਚ ਮੰਨੀਏ ਤਾਂ ਧਰਤੀ ਪਹਿਲਾਂ ਗਰਮ ਸੀ, ਫਿਰ ਠੰਡੀ ਹੋਈ ਧਰਤੀ, ਫਿਰ ਇਹ ਵੀ ਹੈ ਕਿ ਠੰਡੀ ਹੋ ਕੇ ਇਹ ਜਿਹਨੂੰ ਕਹਿੰਦੇ ਇੱਕ ਆਈਸ ਏਜ ਸੀਗੀ, ਫਿਰ ਉਹ ਲੰਘੀ, ਫਿਰ ਮੈਂ ਕਿ ਹੌਲੀ ਹੌਲੀ ਇੱਥੇ ਪਾਣੀ ਸੀ, ਇੱਥੇ ਜੀਵਨ ਉਤਪੰਨ ਹੋਇਆ। ਇਹ ਗੱਲ ਨੂੰ ਆਪਾਂ ਸਾਰੇ ਮੰਨਦੇ ਹਾਂ, ਮਤਲਬ ਸਦਾ ਤਾਂ ਇਹ ਨਹੀਂ ਰਿਹਾ, ਕਿਸੇ ਵੇਲੇ ਗਰਮ ਗੋਲਾ ਸੀਗਾ। ਹੁਣ ਜਿਹੜੀ ਸਾਡੀ ਸਮੱਸਿਆ ਹੈਗੀ ਆ ਉਹ ਇਹ ਸਮੱਸਿਆ ਹੈਗੀ ਆ ਕਿ ਜਿੰਨੀ ਕੁ ਅੱਜ ਤੱਕ ਦੀ ਸਾਡੀ ਬ੍ਰਹਿਮੰਡ ਦੀ ਜਾਣਕਾਰੀ, ਕਾਸਮੋਸ ਦੀ ਜਾਣਕਾਰੀ ਹੈ, ਉਹ ਸਾਨੂੰ ਇਹੀ ਦਰਸਾਉਂਦੀ ਆ ਕਿ ਹਾਲ ਦੀ ਘੜੀ ਅੱਜ ਦੀ ਸਾਡੀ ਜਿਹੜੀ ਸੂਚਨਾ ਹੈ, ਸਾਡੇ ਕੋਲੇ ਜਾਣਕਾਰੀ ਆ, ਉਹਦੇ ਅਨੁਸਾਰ ਸਿਰਫ ਧਰਤੀ ਇੱਕ ਅਜਿਹਾ ਥਾਂ ਹੈ ਕਿ ਜਿੱਥੇ ਨਾ ਤਾਂ ਟੈਂਪਰੇਚਰ ਇੰਨਾ ਜ਼ਿਆਦਾ ਹੈ ਕਿ ਇੱਥੇ ਦੇ ਜਿਹੜੀ ਜੀਵਨ ਉਹ ਮੱਚ ਜੇ, ਤੇ ਨਾ ਹੀ ਇੰਨਾ ਠੰਡਾ ਹੈ ਕਿ ਉਹ ਜੰਮ ਜੇ। ਜੇ ਥੋੜਾ ਜਿਹਾ ਹੀ ਅਸੀਂ ਇੱਧਰੋਂ ਸੂਰਜ ਤੋਂ ਦੂਰ ਹੋ ਜਾਈਏ ਤਾਂ ਅਸੀਂ ਠੰਡ ਨਾਲ ਜੰਮ ਜਾਵਾਂਗੇ, ਜੇ ਮਾੜਾ ਜਿਹਾ ਨੇੜੇ ਹੋ ਜਾਈਏ ਤਾਂ ਗਰਮੀ ਨਾਲ ਮੱਚ ਜਾਵਾਂਗੇ। ਇਹ ਇੱਕ ਅਜਿਹਾ ਥਾਂ, ਅਜਿਹਾ ਟੈਂਪਰੇਚਰ ਆ ਕਿ ਜਿੱਥੇ ਜੀਵਨ ਪੁੰਗਰਨ ਦੇ ਜੀਵਨ ਪੁੰਗਰਿਆ,
ਜਿਹਨੂੰ ਆਪਾਂ ਕਹਿ ਜੀਵਨ ਜਿਵੇਂ ਕਿ ਆਪਾਂ ਜਾਣਦੇ ਹਾਂ, ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਤਰ੍ਹਾਂ ਦਾ ਜੀਵਨ ਨਹੀਂ ਆ ਸਕਦਾ, ਜਿਹੜਾ ਜੀਵਨ ਆਪਾਂ ਜਾਣਦੇ ਹਾਂ।
ਜਾਂ ਆਪਣਾ ਤਾਂ ਉਸ ਹਾਲਤ ਦੇ ਵਿੱਚ ਇਹ ਕਿ ਲੰਮੇ ਸਮੇਂ ਤੋਂ ਹੁਣ ਖਤਰਾ ਇਹ ਮਹਿਸੂਸ ਹੋ ਰਿਹਾ ਹੈ ਕਿ ਕੀ ਇਹ ਹਾਲਾਤ ਲੰਮੇ ਸਮੇਂ ਤੱਕ ਜਾਰੀ ਰਹਿ ਸਕਣਗੇ ਕਿ ਨਹੀਂ, ਕੀ ਇਹ ਤਾਂ ਨਹੀਂ ਕਿ ਸਾਡਾ ਜਿਹੜਾ ਆਲਾ ਦੁਆਲਾ ਹੈ, ਇਹ ਜਿਹੜਾ ਜਿਹਨੂੰ ਕਹਿੰਦੇ ਆ ਕਿ ਸਾਡਾ ਐਟਮੋਸਫੀਅਰ ਆ ਉਹ ਗਰਮ ਹੋਣਾ ਸ਼ੁਰੂ ਹੋ ਜੇ, ਤੇ ਉਸ ਗਰਮ ਨਾਲ ਹੋਣ ਨਾਲ ਜਿਹੜਾ ਸਾਡਾ ਇੱਥੇ ਦਾ ਜਿਹੜਾ ਧਰੂਆਂ ਦੇ ਉੱਤੇ ਜੰਮੀ ਹੋਈ ਬਰਫ਼ ਆ, ਗਲੇਸ਼ੀਅਰ ਆ, ਉਹ ਪਿਘਲ ਜਾਣ, ਇਸ ਕਿਸਮ ਦੇ ਡਰ ਨੇ ਸਾਡੇ ਮਨ 'ਚ।
ਦੇਖੋ, ਆਪਾਂ ਇਹਦੇ ਕਨਸੀਕੁਐਂਸਸ ਤੱਕ ਤਾਂ ਬਾਅਦ ਚ ਆਉਂਦੇ ਆ। ਪਹਿਲਾਂ ਜਿਵੇਂ ਕਿ ਤੁਸੀਂ ਕਿਹਾ ਕਿ ਹਰੇਕ ਚੀਜ਼ ਚੇਂਜ ਹੁੰਦੀ ਆਈ ਹੈ, ਤਾਂ ਦੋਸਤੋ ਮੈਂ ਤੁਹਾਨੂੰ ਦੱਸਦਾ ਕਿ ਆਪਣੀ ਹੀ ਹਿਸਟਰੀ ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ ਕਿ ਸ਼ੀਤ ਯੁੱਗ ਆਇਆ ਸੀ, ਜਿਸ ਨੂੰ ਕਿ ਆਪਾਂ ਆਈਸ ਏਜ ਕਹਿੰਦੇ ਆ।
ਹੂੰ ਹੂੰ
ਤੇ ਆਈਸ ਏਜ ਨਾਲ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਜਿਹੜੇ ਭਿਅੰਕਰ ਕਿਰਲੇ ਸੀਗੇ, ਜੋ ਕਿ ਡਾਇਨਾਸੌਰਸ ਨੇ, ਉਹ ਖਤਮ ਹੋ ਗਏ ਸੀਗੇ। ਕੀ ਤੁਹਾਨੂੰ ਲੱਗਦਾ ਹੈ ਕਿ ਮਨੁੱਖ ਖਤਮ ਹੋ ਜਾਏਗਾ ਪਰ ਜੀਵਨ ਰਹੇਗਾ? ਸ਼ਾਇਦ ਇਸ ਫਾਰਮ 'ਚ ਨਹੀਂ, ਜਿਵੇਂ ਕਿ ਉਹ ਆਪਾਂ ਕਹਿੰਦੇ ਸੀ ਕਿ ਕੋਲਡ ਬਲੱਡਡ ਐਨੀਮਲ ਸੀਗੇ, ਉਹ ਸਾਰੇ ਮਰ ਗਏ ਕਿਉਂਕਿ ਉਹਨਾਂ ਤੋਂ ਨਹੀਂ ਰਿਹਾ ਗਿਆ, ਤਾਂ ਵਾਰਮ ਬਲੱਡਡ ਐਨੀਮਲ ਜਦੋਂ ਬਰਫ਼ ਪਿਘਲੀ ਉਹਨਾਂ ਦਾ ਐਵੋਲੂਸ਼ਨ ਹੋਈ। ਕੀ ਐਵੇਂ ਹੋ ਸਕਦਾ ਕਿ ਹਿਊਮਨਸ ਮਰ ਜਾਣ ਬਟ ਲਾਈਫ ਕਿਸੇ ਨਾ ਕਿਸੇ ਵੇ 'ਚ ਅੱਗੇ ਚੱਲਦੀ ਰਹੇ ਤੇ ਜਿਹੜੇ ਬਦਲੇ ਹੋਏ ਆਸਾਰ ਹੋਣਗੇ ਉਹਨਾਂ ਦੇ ਹਿਸਾਬ ਨਾਲ ਲਾਈਫ ਅੱਗੇ ਇਵੋਲਵ ਕਰ ਜਾਵੇ?
ਦੇਖੋ, ਇਹਦੇ ਬਾਰੇ ਜਿਹੜਾ ਹੈਗਾ ਜ਼ਿਆਦਾ ਸਟੀਕ ਉੱਤਰ ਤਾਂ ਉਹੀ ਬੰਦੇ ਦੇ ਸਕਦੇ ਹੈਗੇ ਆ ਜਿਹੜੇ ਜਾਂ ਤਾਂ ਬਾਇਓਲੋਜੀਕਲ ਜਿਹੜੀ ਫਿਊਚਰ ਬਾਇਓਲੋਜੀ ਹੈਗੀ ਆ ਉਹਦੇ ਬਾਰੇ ਜ਼ਿਆਦਾ ਜਾਣਕਾਰੀ ਰੱਖਦੇ ਆ ਜਾਂ ਇਸ ਖੇਤਰ ਦੇ ਵਿੱਚ ਖੋਜ ਕਰਦੇ ਆ, ਜਿਹੜੇ ਵੀ ਫਿਊਚਰ ਬਾਇਓਲੋਜੀ ਜਾਂ ਫਿਊਚਰ ਸਾਇੰਸ ਦੇ ਵਿੱਚ ਕੰਮ ਕਰਦੇ ਆ। ਜਿੱਥੇ ਤੱਕ ਆਮ ਜਿਹੀ ਗੱਲ ਲੱਗਦੀ ਆ ਕਿ ਸਾਡਾ ਕੰਸਰਨ ਅੱਜ ਦੇ ਜਿਹੜੇ ਸਾਡਾ ਸਰੋਕਾਰ, ਅੱਜ ਦਾ ਜਿਹੜਾ ਸਾਡਾ ਫਿਕਰ ਆ, ਉਹ ਤੇ ਇਹ ਕਿ ਸਾਡੀ ਮਾਨਵੀ ਹੋਂਦ ਤਾਂ ਨਹੀਂ ਖਤਮ ਹੋ ਜੂਗੀ। ਉਹਦੇ ਕਰਕੇ ਅਸੀਂ ਜਿਹਨੂੰ ਕਹਿ ਸਕਦੇ ਹਾਂ ਕਿ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ, ਸਿਲੇਬਸਾਂ ਦਾ ਹਿੱਸਾ, ਇਹਦੇ ਤੇ ਸਮਿਟ ਵੀ ਹੁੰਦੇ ਆ, ਪਰ ਹਾਲੇ ਜਿਹਨੂੰ ਕਹਿ ਸਕਦੇ ਹਾਂ ਕਿ ਅਸੀਂ ਕੋਸ਼ਿਸ਼ਾਂ ਤਾਂ ਕਰ ਰਹੀ ਆ ਮਨੁੱਖ ਜਾਤੀ, ਪਰ ਕਾਬੂ ਪਾਉਣ ਵਾਲੀ ਹਜੇ ਕੋਈ ਸਥਿਤੀ ਨਹੀਂ ਜਾਪ ਰਹੀ। ਸਗੋਂ ਹਾਲਾਤ ਆ ਜਿਹੜੇ ਉਹ ਜਿਹੋ ਜਿਹਾ ਸਾਡੇ ਕੋਲੇ ਡਾਟਾ ਆ ਰਿਹਾ ਉਹ ਵਰਸਟ ਹੀ ਹੋ ਰਿਹਾ, ਭੈੜੇ ਹੋ ਰਹੇ ਆ, ਚੰਗੇ ਹੋਣ ਦੀ ਹਜੇ ਕੋਈ ਸੰਭਾਵਨਾ ਜਾਪ ਨਹੀਂ ਰਹੀ।
ਡੈਡੀ, ਜਿਵੇਂ ਤੁਸੀਂ ਕਿਹਾ ਕਿ ਇਹ ਚੀਜ਼ਾਂ ਵਰਸਟ ਹੋ ਰਹੀਆਂ, ਦੋਸਤੋ ਹੌਲੀ ਹੌਲੀ ਜੋ ਆਪਣਾ ਕਲਾਈਮੇਟ ਹੈ, ਜਿਵੇਂ ਡੈਡੀ ਨੇ ਕਿਹਾ ਕਿ ਪਹਿਲਾਂ ਗਰਮ ਗੋਲਾ ਸੀਗਾ ਉਹ ਠੰਡਾ ਹੁੰਦਾ ਗਿਆ, ਫਿਰ ਆਈਸ ਏਜ ਆ ਗਈ, ਫਿਰ ਫੇਰ ਗਰਮ ਹੋ ਗਿਆ, ਕੋਈ ਵੱਡੀ ਘਟਨਾ ਘਟਦੀ ਹੈ, ਉਸ ਤੋਂ ਬਾਅਦ ਇਹ ਸਾਰੀਆਂ ਜਿਹੜੀਆਂ ਚੇਂਜਸ ਨੇ ਇਹ ਆਉਣੀਆਂ ਲਾਜ਼ਮੀ ਹੁੰਦੀਆਂ ਨੇ।
ਹੂੰ
ਪਰ ਗੱਲ ਹੈ ਕਿ ਜਿਸ ਪੇਸ ਤੇ ਇਹ ਐਕਸਲਰੇਟ ਹੋ ਕੇ ਆਪਣੇ ਮਾਨਵੀ ਕਾਰਨਾਂ ਕਰਕੇ, ਜੋ ਕਿ ਹਿਊਮਨਸ ਨੇ ਬਣਾਏ ਹੋਏ ਕਾਰਨਾਂ ਕਰਕੇ, ਇਹ ਜਿਹੜਾ ਚੇਂਜ ਹੈ ਉਹ ਇੰਨਾ ਜ਼ਿਆਦਾ ਵੱਧ ਗਿਆ ਕਿ ਜਿਹੜੀ ਚੀਜ਼ ਪਹਿਲਾਂ ਇਹ ਲੱਗਦੀ ਸੀ ਕਿ ਅਗਲੇ ਦੋ ਸੌ ਤਿੰਨ ਸੌ ਸਾਲਾਂ ਤੱਕ ਇਹ ਚੇਂਜ ਆਊਗਾ, ਉਹ ਪਿਛਲੇ ਤੀਹ ਸਾਲਾਂ ਦੇ ਵਿੱਚੋਂ ਚੇਂਜ ਆਪਾਂ ਦੇਖ ਰਹੇ ਹਾਂ। ਇਸ ਲਈ ਇਹਨੂੰ ਕਲਾਈਮੇਟ ਚੇਂਜ ਕਿਹਾ ਜਾਂਦਾ, ਨਾ ਕਿ ਸਿਰਫ globalwarming, ਕਿਉਂਕਿ ਜਿੱਥੇ ਕਦੇ ਸਮੁੰਦਰ, ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਜਿਹੜਾ ਸਹਾਰਾ ਹੈ ਉਹ ਕਦੇ ਸਮੁੰਦਰ ਹੁੰਦਾ ਸੀ, ਜਿਹੜਾ ਕਦੇ ਮਾਊਂਟੇਨਸ ਨੇ, ਕਦੇ ਉਹ ਸੀਜ਼ ਹੁੰਦੀਆਂ ਸੀਗੀਆਂ। ਤਾਂ ਇਹ ਚੇਂਜਸ ਤਾਂ ਧਰਤੀ ਤੇ ਆਉਂਦੇ ਰਹਿੰਦੇ ਆ, ਪਰ ਕੀ ਕਿਸੇ ਦੀ ਦਖਲਅੰਦਾਜ਼ੀ ਕਰਕੇ, ਤੇ ਇੱਥੇ ਮੇਰਾ ਕਿਸੇ ਤੋਂ ਭਾਵ ਹੈ ਕਿ ਮਾਨਵੀ ਦਖਲਅੰਦਾਜ਼ੀ ਕਰਕੇ।
ਨਹੀਂ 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 ਉਹਦੇ ਵਿੱਚ ਜਿਹੜੀ ਗੱਲ ਆ ਕਿ ਕੁਛ ਚੀਜ਼ਾਂ ਅਜਿਹੀਆਂ ਕਿ ਜਿਹੜੀਆਂ ਸਾਡੇ ਵੱਸ 'ਚ ਨਹੀਂ। ਮੰਨ ਲਓ ਉਹਨਾਂ ਵਿੱਚੋਂ ਇੱਕ ਹੈ ਕਿ ਕੱਲ ਨੂੰ ਕੋਈ ਮੀਟਰੋਇਡ ਆ ਕੇ, ਕੱਲ ਨੂੰ ਕੋਈ ਹੋਰ ਗ੍ਰਹਿ ਆ ਕੇ ਸਾਡੇ ਨਾਲ ਆ ਕੇ ਟਕਰਾ ਜਾਂਦਾ।
ਹਾਂ, ਜਿਵੇਂ ਕਿ ਅਕਸਰ ਇਹ ਕਿਹਾ ਜਾਂਦਾ ਕਿ ਡਾਇਨਾਸੌਰ ਮੀਟੀਓਰ ਵੱਜਣ ਕਰਕੇ ਖਤਮ ਹੋਏ ਸੀ।
ਹਾਂ, ਉਹ ਤਾਂ ਉਹ ਤਾਂ ਸਾਡੇ ਵੱਸ 'ਚ ਨਹੀਂ।
ਪਰ ਦੋਸਤੋ, ਮੈਂ ਇੱਕ ਚੀਜ਼ ਹੋਰ ਐਡ ਕਰਦਾ ਕਿ ਡਾਇਨਾਸੌਰ ਐ ਨਹੀਂ ਸੀਗੇ ਕਿ ਇੰਪੈਕਟ ਨਾਲ, ਕੋਈ ਬੰਬ ਧਮਾਕੇ ਨਾਲ ਮਰ ਗਏ ਸੀ। ਉਸ ਇੰਪੈਕਟ ਨਾਲ ਐਡਾ ਵੱਡਾ ਕਲਾਈਮੇਟ ਚੇਂਜ ਹੋਇਆ ਸੀ ਕਿ ਸ਼ੀਤ ਯੁੱਗ ਆ ਗਿਆ ਸੀ ਤੇ ਸ਼ੀਤ ਯੁੱਗ ਕਰਕੇ ਉਹ ਜਾਨਵਰ ਮਰ ਗਏ ਸੀ,
ਹਾਂ, ਇੱਕ ਇਹ ਵੀ ਲੱਗਦਾ ਹੈਗਾ ਕਿ ਕਹਿੰਦੇ ਆ ਕਿ ਜਿਹੜੀ ਧਰਤੀ ਆ, ਜਿਸ ਉਹਦੀ ਜਿਹੜੀ ਧੁਰੀ ਆ, ਜਿਹੜਾ ਉਹਦਾ ਐਕਸਸ ਆ, ਥੋੜਾ ਜਿਹਾ ਟੇਢਾ ਹੈ ਤੇ ਉਹ ਨਿਰੰਤਰ ਹੌਲੀ ਹੌਲੀ ਪਾਸੇ ਨੂੰ ਖਿਸਕ ਰਿਹਾ,
ਜਿਹਨੂੰ ਆਪਾਂ ਕਹਿੰਦੇ ਕਿ ਪੋਲਸ ਆਪਣੇ ਚੇਂਜ ਹੁੰਦੇ ਨੇ।
ਚੇਂਜ ਹੁੰਦੇ, ਤੇ ਉਹਦੇ ਨਾਲ ਵੀ ਸ਼ਾਇਦ ਵਾਤਾਵਰਨ ਪਰਿਵਰਤਨ ਆ ਜੇ। ਉਹ ਤਾਂ ਸਾਡੇ ਵੱਸ 'ਚ ਨਹੀਂ ਨਾ। ਕੱਲ ਨੂੰ ਕੋਈ ਬਲੈਕ ਹੋਲ ਦੇ ਵਿੱਚ ਹੀ ਅਸੀਂ ਗਰਕ ਜਾਈਏ, ਉਹ ਤਾਂ ਸਾਡੇ ਵੱਸ 'ਚ ਨਹੀਂ ਗਾ। ਜਿਹੜੀ ਗੱਲ ਸਾਡੇ ਵੱਸ 'ਚ ਨਹੀਂ, ਉਹਦੀ ਗੱਲ ਨਹੀਂ ਆ। ਗੱਲ ਜਿਹੜੀ ਹੈਗੀ ਕਿ ਜਿਹੜੀ ਸਾਡੇ ਵੱਸ 'ਚ ਆ, ਉਹ ਜਿਹੜੀ ਅਸੀਂ ਕਰ ਰਹੇ ਹਾਂ। ਇੱਕ ਤਾਂ ਇਹ ਕਿ ਜਿਹੜੀਆਂ ਦੂਜੀਆਂ ਕੋਈ ਭਿਆਨਕ ਸਾਡੇ ਤੇ ਕੋਈ ਮੁਸੀਬਤ ਆਉਣੀ ਆ, ਉਹ ਤਾਂ ਬਹੁਤ ਦੂਰ ਆ। ਮੈਂ ਕਿ ਅੱਜ ਦੀ ਘੜੀ ਹੁਣ ਤੱਕ ਦੀ ਜਿਹੜੀ ਸਾਡੀ ਸਾਇੰਸ ਆ, ਉਹਦੇ ਨਾਲ ਜਿੰਨਾ ਕੁ ਅਸੀਂ ਕੈਲਕੂਲੇਸ਼ਨ ਲਾਈਆਂ ਕਿ ਨੇੜ ਭਵਿੱਖ 'ਚ ਕੋਈ ਖਤਰਾ ਨਹੀਂ, ਨੇੜ ਭਵਿੱਖ 'ਚੋਂ ਭਾਵ ਕਿ ਪੰਜ ਹਜ਼ਾਰ ਸਾਲ, ਦਸ ਹਜ਼ਾਰ ਸਾਲ ਹਜੇ ਕੋਈ ਖਤਰਾ ਨਹੀਂ। ਜਿਹੜਾ ਖਤਰਾ ਹੈ ਉਹ ਮਨੁੱਖ ਦੇ ਆਪਦੇ ਹੱਥੋਂ ਹੀ ਆ। ਤੇ ਆਪਦੇ ਹੱਥੋਂ ਕੀ ਆ? ਉਹਦੇ ਵਿੱਚ ਬੁਨਿਆਦੀ ਤੌਰ ਤੇ ਕਿ ਜਦੋਂ ਉਦਯੋਗੀਕਰਨ ਹੋਇਆ, ਜਦੋਂ ਇੰਡਸਟਰੀਲਾਈਜੇਸ਼ਨ ਹੋਈ, ਤਾਂ ਇੰਡਸਟਰੀਲਾਈਜੇਸ਼ਨ ਨਾਲ ਮਨੁੱਖ ਨੇ ਅਜਿਹੇ ਪਦਾਰਥ, ਅਜਿਹੀਆਂ ਗੈਸਾਂ ਬਣਾਈਆਂ ਕਿ ਜਿਹੜੀਆਂ ਗੈਸਾਂ ਮਨੁੱਖ ਦੇ ਵਾਤਾਵਰਣ ਲਈ ਮਾਰੂ ਨੇ। ਉਹਨਾਂ ਗੈਸਾਂ ਦੀ ਨਿਕਾਸੀ ਰੁਕ ਸਕਦੀ ਹੈ, ਉਹਨਾਂ ਪਦਾਰਥਾਂ ਦਾ ਉਤਪਾਦਨ ਬੰਦ ਹੋ ਸਕਦਾ ਹੈ, ਪਰ ਬੰਦ ਹੋ ਨਹੀਂ ਰਿਹਾ। ਇਹ ਸਾਡੇ ਫਿਕਰ ਦੀ ਗੱਲ ਹੈ।
ਅਹ ਡੈਡੀ, ਹੁਣ ਆਪਾਂ ਇਹ ਕਹਿੰਦੇ ਆ ਕਿ ਇਹ ਚੀਜ਼ਾਂ ਨੂੰ ਕੰਟਰੋਲ ਕਰਨਾ ਲੋਕਾਂ ਦੇ ਹੱਥ 'ਚ ਹੈ ਜਾਂ ਫਿਰ ਆਮ ਬੰਦੇ ਦੇ ਹੱਥ 'ਚ ਹੈ। ਕੀ ਤੁਹਾਨੂੰ ਲੱਗਦਾ ਆਮ ਬੰਦੇ ਦੇ ਹੱਥ 'ਚ ਹੈ?
ਨਾ, ਮੇਰੀ ਇਹ ਕੋਈ ਧਾਰਨਾ ਨਹੀਂ।
ਫਿਰ ਇਹ ਕਿਹਦੇ ਹੱਥ 'ਚ ਹੈ?
ਦੇਖੋ, ਇਹ ਹੱਥ ਦੇ ਵਿੱਚ ਹੈਗਾ ਕਿ ਜਿਹੜੀਆਂ ਵੀ ਇਹ ਚੀਜ਼ਾਂ ਪੈਦਾ ਹੁੰਦੀਆਂ, ਇਹਦੇ ਵਿੱਚ ਮੁੱਖ ਤੌਰ ਤੇ ਜਿਹੜਾ ਦੋਸ਼ੀ ਹੈਗਾ ਉਹ ਜਿਹੜੀ ਤਾਂ ਪ੍ਰਵਿਰਤੀ ਆ, ਉਹ ਤਾਂ ਪ੍ਰਵਿਰਤੀ ਹੈਗੀ ਆ ਲਾਲਚ ਦੀ, ਮੁਨਾਫੇ ਦੀ ਪ੍ਰਵਿਰਤੀ। ਪਰ ਉਹ ਹੱਥ 'ਚ ਕਿਹਦੇ ਆ, ਕੰਟਰੋਲ ਕਿਹਦੇ ਆ? ਕੰਟਰੋਲ ਹੈਗੀ ਆ ਉਹ ਬੁਨਿਆਦੀ ਤੌਰ ਤੇ ਕਾਰਪੋਰੇਟ ਦੇ, ਵੱਡੇ ਉਦਯੋਗਪਤੀਆਂ ਦੇ। ਉਹ ਸਹਾਰਾ ਕਿਹਦਾ ਲੈਂਦੇ ਆ, ਕਿਹਦੇ ਰਾਹੀਂ ਦੁਨੀਆ ਨੂੰ ਕੰਟਰੋਲ ਕਰਦੇ ਆ ਤੇ ਆਪਦੀਆਂ ਗਤੀਵਿਧੀਆਂ ਜਾਰੀ ਰੱਖਦੇ ਆ? ਉਹ ਸਿਆਸੀ ਬੰਦਿਆਂ ਦੇ। ਜਿਹੜਾ ਸਿਆਸੀ ਪੋਲਿਟਿਕਸ ਆ ਉਹਦਾ, ਰਾਜ ਸੱਤਾ ਦਾ ਤੇ ਜਿਹੜਾ ਕਾਰਪੋਰੇਟ ਦਾ ਗੱਠਜੋੜ ਆ, ਉਹ ਉਹਦੇ ਲਈ ਮੁੱਖ ਤੌਰ ਤੇ ਦੋਸ਼ੀ ਆ। ਮੈਂ ਉਹਦੇ ਲਈ ਇੱਕ ਦੋ ਉਦਾਹਰਨਾਂ ਦਿੰਦਾ ਉਹਨਾਂ ਚੋਂ।
ਹਾਂਜੀ, ਕਿਉਂਕਿ ਮੈਨੂੰ ਲੱਗਦਾ ਕਿ ਉਦਾਹਰਨ ਨਾਲ ਗੱਲ ਜ਼ਿਆਦਾ ਕਲੀਅਰ ਹੁੰਦੀ ਹੈ।
ਹਾਂ, ਉਹਨਾਂ ਨੇ ਮੈਂ ਕਿ ਮੋਟੀ ਜੀ ਗੱਲ ਹੈਗੀ ਆ ਕਿ ਵਿਗਿਆਨੀਆਂ ਨੇ ਇਹ ਕਹਿ ਦਿੱਤਾ ਕਿ ਜਿਹੜੀ ਸਾਡੀ ਪੁਰਾਣੀ ਗੈਸ ਸੀਗੀ, ਫਰਿੱਜਾਂ 'ਚ ਭਰੀ ਜਾਂਦੀ ਸੀਗੀ, ਉਹ ਕਲੋਰੋ ਕਲੋਰੋਫਲੋਰੋਕਾਰਬਨ ਏਸੀ 'ਚ ਭਰੀ ਜਾਂਦੀ ਸੀ ਵੀ ਭਾਈ ਇਹ ਵਾਤਾਵਰਨ ਨੂੰ ਖਰਾਬ ਕਰਦੀ ਆ, ਇਹ ਜਦੋਂ ਇੱਕ ਦਿਨ ਤਾਂ ਇਹਨੇ ਲੀਕ ਹੋਣਾ ਹੀ ਹੈ, ਇੱਕ ਦਿਨ ਤਾਂ ਇਹ ਨਸ਼ਟ ਹੋਣਾ, ਜਦੋਂ ਨਸ਼ਟ ਹੋਊਗੀ ਤੇ ਜਾ ਕੇ ਓਜ਼ੋਨ ਲੇਅਰ ਨੂੰ ਖਰਾਬ ਕਰਦੀ।
ਕਲੋਰੋਫਲੋਰੋਕਾਰਬਨ ਕਹਿੰਦੇ ਜਿਨ੍ਹਾਂ ਨੂੰ।
ਉਹਦਾ ਬਦਲ ਤਾਂ ਸਾਡੇ ਕੋਲੇ ਆ ਗਿਆ, ਬਦਲ ਤਾਂ ਉਹਦਾ ਆ ਗਿਆ।
ਇੱਥੇ ਮੈਂ ਇੱਕ ਐਡੀਸ਼ਨ ਕਰਦਾ, ਸਾਡੇ ਓਜ਼ੋਨ ਦੇ ਵਿੱਚ ਜਿਹੜੀਆਂ ਆਪਾਂ ਕਹਿੰਦੇ ਸੀ ਕਿ ਹੋਲਸ ਹੋ ਚੁੱਕੀਆਂ ਨੇ, ਉਹ ਕਾਫੀ ਹੱਦ ਤੱਕ ਭਰ ਗਈਆਂ ਭਰ ਗਈਆਂ ਨੇ। ਜਿਵੇਂ ਕਿ ਆਪਾਂ ਕਹਿ ਰਹੇ ਹਾਂ ਕਿ ਇੰਡਸਟਰੀਅਲਾਈਜੇਸ਼ਨ ਜਾਂ ਇਹਨਾਂ ਚੀਜ਼ਾਂ ਨਾਲ ਨੁਕਸਾਨ ਪਹੁੰਚ ਰਿਹਾ, ਜੇ ਇਹਨਾਂ ਹੀ ਚੀਜ਼ਾਂ ਨੂੰ ਆਪਾਂ ਸਹੀ ਵਰਤੀਏ, ਸਾਇੰਟਿਸਟ ਦੀ, ਖਾਸ ਤੌਰ ਤੇ ਐਨਵਾਇਰਮੈਂਟਲ ਸਾਇੰਟਿਸਟ ਦੀ ਗੱਲ ਸੁਣੀਏ, ਤਾਂ ਆਪਾਂ ਓਜ਼ੋਨ ਦੇ ਉਹ ਜਿਹੜੇ ਖੱਪੇ ਸੀਗੇ ਉਹ ਪੂਰੇ ਵੀ ਕਰ ਚੁੱਕੇ ਹਾਂ।
ਹਾਂ, ਉਹ ਇਹ ਕਿ ਵੀ ਉਹਦੇ ਵਿੱਚ ਉਹ ਜਿਹੜੇ ਨਵੀਂ ਟੈਕਨੀਕ ਦੀਆਂ ਫਰਿੱਜਾਂ ਏਸੀ ਸੀਗੇ ਉਹ ਮਹਿੰਗੇ ਸੀਗੇ। ਵੀ ਕਿਉਂ ਮਹਿੰਗੇ ਸੀ? ਹੋਣੇ ਤੋਂ ਸਸਤੇ ਚਾਹੀਦੇ ਸੀ। ਇਸੇ ਤਰ੍ਹਾਂ ਹੀ ਜਿਹੜਾ ਕੋਲ ਆਧਾਰਿਤ ਬਿਜਲੀ ਪੈਦਾ ਕੀਤੀ ਜਾ ਰਹੀ ਹੈ, ਜਿਹੜੇ ਡੀਜ਼ਲ ਵਾਲੀਆਂ ਗੱਡੀਆਂ, ਪੈਟਰੋਲ ਵਾਲੀਆਂ ਗੱਡੀਆਂ, ਉਹਦੀ ਥਾਂ ਤੇ ਨਵੀਂ ਟੈਕਨੀਕ ਕਿਉਂ ਨਹੀਂ ਆ ਰਹੀ? ਕਿਉਂਕਿ ਜਿਹੜੀ ਮੋਟਰ ਲੌਬੀ ਆ, ਜਿਹੜੀ ਆਟੋਮੋਬਾਈਲ ਲੌਬੀ ਆ, ਉਹ ਕਹਿੰਦੀ ਕਿ ਅਸੀਂ ਅੱਜ ਮੁਨਾਫਾ ਕਮਾਉਣਾ ਹੈ। ਇਸੇ ਤਰ੍ਹਾਂ ਹੀ ਹੈ ਕਿ ਹਰ ਬੰਦਾ ਆਪਦੀ ਕਾਰ ਕਿਉਂ ਚੱਕਦਾ ਹੈ? ਟਰਾਂਸਪੋਰਟ ਸਿਸਟਮ ਜਿਹੜਾ ਹੈਗਾ, ਪਬਲਿਕ ਟਰਾਂਸਪੋਰਟ ਸਿਸਟਮ, ਉਹ ਕਿਉਂ ਨਹੀਂ ਮਜ਼ਬੂਤ ਕੀਤਾ ਜਾਂਦਾ ਹੈਗਾ? ਹੁਣ ਮੋਟੀ ਉਦਾਹਰਨ ਜੇ ਅਸੀਂ ਇੱਥੇ ਪੰਜਾਬ ਦੀ ਲਈਏ ਕਿ ਰੋਜ਼ ਬਹੁਤ ਸਾਰੇ ਬੰਦੇ ਵੱਖ-ਵੱਖ ਕੰਮਾਂ ਲਈ ਬਠਿੰਡਾ ਸਾਈਡ ਤੋਂ ਚੰਡੀਗੜ੍ਹ ਆਉਂਦੇ ਆ। ਕਾਰ ਦੇ ਵਿੱਚ ਇੱਕ ਨਹੀਂ ਤਾਂ ਵੱਧ ਤੋਂ ਵੱਧ ਚਾਰ ਬੰਦੇ ਆ ਜਾਣਗੇ, ਬੱਸ ਦੇ ਵਿੱਚ ਬਵੰਜਾ ਬੰਦੇ ਆ ਜਾਣਗੇ। ਜਿਹੜੀ ਗੱਡੀ ਆ, ਇੱਕੋ ਗੱਡੀ ਆ ਜਿਹੜੀ, ਉਹ ਇੱਕੋ ਵੇਰੀ ਹਜ਼ਾਰ ਨਹੀਂ, ਦੋ ਹਜ਼ਾਰ ਨਹੀਂ, ਦਸ ਹਜ਼ਾਰ ਬੰਦੇ ਨੂੰ ਲਿਆ ਸਕਦੀ ਹੈ। ਤੇ ਰੇਲ ਗੱਡੀ ਬਠਿੰਡੇ ਤੋਂ ਰਾਜਧਾਨੀ 'ਚ ਚੰਡੀਗੜ੍ਹ ਤੱਕ ਨਹੀਂ ਸਿੱਧੀ ਆਉਂਦੀ, ਰਾਜਪੁਰੇ ਤੱਕ ਹੀ ਆਉਂਦੀ ਆ, ਰਾਜਪੁਰੇ ਤੱਕ ਵੀ ਬਹੁਤੀਆਂ ਗੱਡੀਆਂ ਨਹੀਂ। ਚਾਹੀਦਾ ਇਹ ਹੈ ਕਿ ਸਾਡਾ ਜਿਹੜਾ ਪਬਲਿਕ ਟਰਾਂਸਪੋਰਟ ਸਿਸਟਮ ਆ ਉਹਨੂੰ ਮਜ਼ਬੂਤ ਕੀਤਾ ਜਾਵੇ। ਕੌਣ ਨਹੀਂ ਮਜ਼ਬੂਤ ਕਰਦਾ? ਜਿਨ੍ਹਾਂ ਦੀਆਂ ਬੱਸਾਂ ਪਾਈਆਂ ਹੋਈਆਂ। ਕੌਣ ਨਹੀਂ ਮਜ਼ਬੂਤ ਕਰਦਾ? ਜਿਹੜੇ ਬੱਸਾਂ ਦੇ ਇੰਜਣ ਵੇਚਦੇ ਆ, ਜਿਹੜੇ ਬੱਸਾਂ ਨੂੰ ਬਣਾਉਂਦੇ ਆ। ਇਹ ਜਦੋਂ ਇਹ ਆ ਕਿ
ਮੈਨੂੰ ਇਹ ਲੱਗਦਾ ਹੈ ਕਿ ਅਸਲ 'ਚ ਤਾਂ ਆਟੋਮੋਬਾਈਲ ਇੰਡਸਟਰੀ ਨਹੀਂ ਬਣਨ ਦੇ ਰਹੀ, ਤੁਸੀਂ ਕਹਿੰਦੇ ਹੋ, ਮੈਨੂੰ ਲੱਗਦਾ ਸਰਕਾਰਾਂ ਇਹਨਾਂ ਚੀਜ਼ਾਂ ਨਾਲ ਰਲੀਆਂ ਹੋਈਆਂ ਕਿ ਉਹਨਾਂ ਨੂੰ ਪਬਲਿਕ ਸਰਵਿਸ ਦੇਣ ਵਾਸਤੇ ਉਹਨਾਂ ਦਾ ਖਰਚਾ ਵੀ ਹੁੰਦਾ, ਉਹਨਾਂ ਦੀ ਜਵਾਬਦੇਹੀ ਵੀ ਹੁੰਦੀ ਹੈ।
ਇਹ ਵੱਡੀ ਗੱਲ ਤੇ ਇਹ ਹੈ ਕਿ ਦੁਨੀਆ ਭਰ ਦੇ ਵਿੱਚ ਹੀ ਕਿ ਜਿਹੜਾ ਕਾਰਪੋਰੇਟ ਆ, ਜਾਂ ਅਸੀਂ ਕਹਿੰਦੇ ਹਾਂ ਕਿ ਉਦਯੋਗਪਤੀ ਆ, ਉਹਨੇ ਤਾਂ ਆਪਦਾ ਮੁਨਾਫਾ ਦੇਖਣਾ, ਉਹਦੇ ਤੇ ਸਾਰਿਆਂ ਦੀ ਭਲਾਈ ਦੇ ਲਈ ਕੁੰਡਾ ਕਿਹਨੇ ਰੱਖਣਾ? ਕੁੰਡਾ ਸਰਕਾਰ ਨੇ ਰੱਖਣਾ। ਜੇ ਉਹਦੇ ਤੇ ਕੁੰਡਾ ਨਹੀਂ ਰੱਖਦੀ ਗੀ ਸਰਕਾਰ, ਤਾਂ ਫਿਰ ਅਸੀਂ ਦੋਸ਼ੀ ਸਰਕਾਰ ਨੂੰ ਵੀ ਮੰਨਦੇ ਹਾਂ ਤੇ ਕਾਰਪੋਰੇਟ ਨੂੰ ਵੀ ਮੰਨਦੇ ਹਾਂ।
ਡੈਡੀ, ਮੈਂ ਨਾ ਸਿਰਫ ਇੱਕ ਐਗਜ਼ਾਮਪਲ ਦੇਣਾ ਚਾਹੂੰਗੀ ਕਿ ਮੇਰਾ ਅੱਜ ਦੀ ਇਹ ਟੌਪਿਕ ਗੱਲ ਕਰਨ ਦਾ ਮਤਲਬ ਸਿਰਫ ਇਹ ਸੀ ਕਿ ਸਾਡੀ ਜਨਰੇਸ਼ਨ, ਖਾਸ ਤੌਰ ਤੇ ਜਿਨ੍ਹਾਂ ਨੂੰ ਅਸੀਂ ਮਿਲੇਨੀਅਲ ਕਹਿੰਦੇ ਆ, ਉਹਨਾਂ ਦੇ ਅੰਦਰ ਆਹ ਗਲੋਬਲ ਵਾਰਮਿੰਗ ਨੂੰ ਲੈ ਕੇ, ਕਿਉਂਕਿ ਸਾਨੂੰ ਟੀਨੇਜ 'ਚ ਇਹ ਚੀਜ਼ਾਂ ਸਮਝਾਉਣੀਆਂ ਸ਼ੁਰੂ ਕਰਤੀਆਂ ਸੀ, ਇੰਨਾ ਜ਼ਿਆਦਾ ਗਿਲਟ ਭਰ ਗਿਆ ਕਿ ਅਸੀਂ ਆਪਦੇ ਪਰਸਾਂ ਦੇ ਵਿੱਚ ਉਹ ਸਟ੍ਰੋਜ਼ ਲੈ ਕੇ ਜਾਂਦੇ ਆ ਜਿਹੜੀਆਂ ਸਟੀਲ ਦੀਆਂ ਹੁੰਦੀਆਂ, ਰੀਯੂਜ਼ੇਬਲ ਕੱਪ ਯੂਜ਼ ਕਰਦੇ ਆ।
ਹੂੰ ਹੂੰ
ਮੈਂ ਵੈਨਕੂਵਰ B C ਚ ਰਹਿੰਦੀ ਸੀਗੀ, ਤਾਂ ਵੈਨਕੂਵਰ B C ਦੇ ਵਿੱਚ ਤੁਸੀਂ ਜੇ ਕੋਈ ਡਿਸਪੋਜ਼ੇਬਲ ਕੱਪ ਲੈਂਦੇ ਹੋ ਤਾਂ ਤੁਹਾਨੂੰ ਪੱਚੀ ਸੈਂਟ ਐਕਸਟਰਾ ਭਰਨੇ ਪੈਂਦੇ ਆ। ਇਸ ਤਰ੍ਹਾਂ ਦੇ ਲਾਜ਼ ਬਣੇ ਹੋਏ ਆ ਕਿ ਤੁਹਾਨੂੰ ਆਪਣਾ ਆਪਣਾ ਕੱਪ ਲੈਣਾ ਪਵੇ। ਤਾਂ ਤੁਸੀਂ ਹਰ ਵਕਤ ਤੁਸੀਂ ਇਹ ਸੋਚੋ ਵੀ ਤੁਸੀਂ ਆਪਦੀ ਜੇਬ ਚੋਂ ਇੱਕ ਤਰ੍ਹਾਂ ਨਾਲ ਆਪਦੇ ਗਿਲਟ ਚੋਂ ਪੇ ਕਰ ਰਹੇ ਹੋ। ਪਰ ਮੇਰਾ ਕੁਐਸਚਨ ਹੈ, ਕੈਨੇਡਾ ਨੇ ਸੀਜ਼ ਫਾਇਰ ਵਾਸਤੇ ਇੱਕ ਵਾਰ ਵੀ ਆਵਾਜ਼ ਨਹੀਂ ਉਠਾਈ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਵਾਰ ਦੇ ਨਾਲ ਕੋਈ ਗਲੋਬਲ ਵਾਰਮਿੰਗ ਨਹੀਂ ਹੋ ਰਹੀ ਤੇ ਇੱਕ ਬੰਦੇ ਦੇ ਰੀਯੂਜ਼ੇਬਲ ਕੱਪ ਵਰਤਣ ਨਾਲ ਗਲੋਬਲ ਵਾਰਮਿੰਗ ਹੋ ਰਹੀ ਹੈ?
ਨਹੀਂ, ਅਸਲ ਦੇ ਵਿੱਚ ਤਾਂ ਗੱਲ ਇਹ ਹੈ ਬੇਟਾ ਵੀ ਇੱਕ ਤੇ ਇੱਕ ਢੰਗ ਇੱਕ ਗੱਲ ਤਾਂ ਹੈ ਨਹੀਂ ਗੀ ਕਿ ਜਿਹੜੀ ਗਲੋਬਲ ਵਾਰਮਿੰਗ ਕਰਦੀ ਹੈ। ਉਹ ਤੇਰੀ ਗੱਲ ਤਾਂ ਜਿਹੜੀ ਵਿੱਚ ਹੀ ਆ, ਨਿਸ਼ਚੇ ਹੀ ਜਿਹੜੀਆਂ ਮਿਜ਼ਾਈਲਸ ਨੇ, ਐਟੋਮਿਕ ਜਿਹੜੇ ਬੰਬਾਂ ਦਾ ਪ੍ਰੀਖਣ ਹੈਗਾ ਜਾਂ ਰਾਕਟ ਨੇ, ਉਹ ਜਦੋਂ ਛੱਡੇ ਜਾਂਦੇ ਆ ਨਾ, ਨਿਸ਼ਚੇ ਹੀ ਉਹ ਤਾਂ ਬਹੁਤ ਜ਼ਿਆਦਾ
ਇਹ ਵਾਰ ਵੀ ਇੱਕ ਕਾਰਪੋਰੇਟ ਆ, ਆਪਾਂ ਇਹਨੂੰ ਸਿਰਫ ਪੋਲਿਟਿਕਸ ਨਾ ਕਹੀਏ, ਵਾਰ ਇੱਕ ਕਾਰਪੋਰੇਟ ਆ।
ਹਾਂ, ਬਹੁਤ ਬਹੁਤ ਜ਼ਿਆਦਾ ਉਹ ਕਰਦੇ ਹੈਗੇ। ਪਰ ਜਿਹੜੀ ਤੇਰੀ ਗਿਲਟ ਵਾਲੀ ਗੱਲ ਹੈਗੀ ਆ ਨਾ, ਗਿਲਟ ਵਾਲੀ ਗੱਲ ਤੇ ਇਹ ਕਿ ਥਾਂ ਥਾਂ ਤੇ ਲਿਖਿਆ ਕਿ say no to the plastic. ਵੈਸੇ ਪਲਾਸਟਿਕ ਦੀਆਂ ਫੈਕਟਰੀਆਂ ਕਿਉਂ ਨਹੀਂ ਬੰਦ ਕਰ ਦਿੱਤੀਆਂ ਜਾਂਦੀਆਂ? ਜੇ ਫੈਕਟਰੀਆਂ ਹੀ ਬੰਦ ਹੋ ਜਾਣ, ਬੰਦੇ ਨੂੰ ਕਿਹਾ ਜਾਂਦਾ ਕਿ ਤੂੰ ਪਲਾਸਟਿਕ ਦਾ ਲਿਫਾਫਾ ਨਾ ਲੈ। ਜਦੋਂ ਬਣਾਇਆ ਹੀ ਜਾਂਦਾ, ਉਹਨੂੰ ਲਾਇਸੈਂਸ ਕਿਉਂ ਦਿੱਤਾ ਜਾਂਦਾ? ਬਣਾਇਆ ਹੀ ਨਾ ਜਾਵੇ। ਇਹ ਇਹਦੀ ਗੱਲ ਹੋਰ ਵੀ ਸੀਗੀ ਜਿਹੜੀ ਦਿੱਲੀ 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 ਬਾਰੇ ਜਿਹੜਾ ਬਹੁਤ ਜ਼ਿਆਦਾ ਰੌਲਾ ਪਿਆ ਕਿ ਵੀ ਜੀ ਦਿੱਲੀ ਪੰਜਾਬ ਦਾ ਮਾ ਕੇ ਧੂੰਆਂ ਚਲਿਆ ਜਾਂਦਾ।
ਪਿੱਛੇ ਜੇ ਜਿਹੜੀ ਪੰਜਾਬ ਚ ਹੂੰ
ਨਿਸ਼ਚੇ ਹੀ ਜਿਹੜਾ ਪੋਲੂਸ਼ਨ ਆ, ਉਹਦੇ ਵਿੱਚ ਇੰਡਸਟਰੀਅਲ ਪੋਲੂਸ਼ਨ ਵੀ ਹੈ ਸ਼ਾਮਲ, ਉਹਦੇ ਵਿੱਚ ਜਿਹਨੂੰ ਕਹਿੰਦੇ ਆ ਕਿ ਟਰਾਂਸਪੋਰਟ ਦਾ ਪੋਲੂਸ਼ਨ ਵੀ ਹੈ, ਉਹਦੇ ਚ ਉਸਾਰੀ ਦੇ ਕੰਮਾਂ ਦਾ ਪੋਲੂਸ਼ਨ ਵੀ ਹੈ, ਤੇ ਉਹਦੇ ਵਿੱਚ ਜਿਹੜਾ ਐਗਰੀਕਲਚਰ ਰੈਜ਼ੀਡਿਊਅਲ ਆ, ਜਿਹੜਾ ਰਹਿੰਦ ਖੂੰਹਦ ਆ ਖੇਤੀ ਦੀ, ਉਹ ਵੀ ਪੋਲੂਸ਼ਨ ਹੈਗਾ। ਅਨੁਪਾਤ ਕੀ ਸੀਗਾ? ਅਨੁਪਾਤ ਇਹ ਕਿ ਪੰਜ ਛੇ ਪਰਸੈਂਟ ਸੀਗਾ ਜਿਹੜਾ ਖੇਤੀ ਦਾ ਪੋਲੂਸ਼ਨ, ਬਾਕੀ ਜਿਹੜਾ ਪੋਲੂਸ਼ਨ ਆ ਉਹ ਵਾਹਨਾਂ ਦਾ ਪੋਲੂਸ਼ਨ ਆ, ਉਹ ਜਿਹੜਾ ਪੋਲੂਸ਼ਨ ਆ ਉਹ ਉਦਯੋਗਾਂ ਦਾ ਪੋਲੂਸ਼ਨ ਆ। ਪਰ ਸਾਰਾ ਕੁਝ ਗਿਲਟ ਆ ਜਿਹੜਾ ਉਹ ਸਾਰਾ ਪੰਜਾਬ ਦੇ ਕਿਸਾਨਾਂ ਸਿਰ ਤੇ ਪਾਤਾ ਸੀਗਾ। ਇਹ ਗੱਲ ਤੇਰੀ ਸੱਚੀ ਹੈਗੀ ਆ ਕਿ ਬਹੁਤ ਵਾਰੀ ਇਸ ਤਰ੍ਹਾਂ ਕਰਿਆ ਜਾਂਦਾ ਹੈ ਕਿ ਜਿਹੜਾ ਘੱਟ ਜਿਹੜਾ ਕਹਿ ਲਓ ਕਿ ਘੱਟ ਆਵਾਜ਼ ਉਠਾਉਣ ਵਾਲਾ ਵਰਗ ਆ, ਉਹਦੇ ਸਿਰ ਸਾਰੀ ਜ਼ਿੰਮੇਵਾਰੀ ਪਾ ਦਿਓ। ਉਹ ਤੇਰਾ ਕੱਪ ਵਾਲਾ ਵੀ ਇਹੀ ਆ ਕਿ ਆਮ ਬੰਦੇ ਦੇ ਸਿਰ ਜ਼ਿੰਮੇਵਾਰੀ ਪਾ ਦਿਓ, ਆਪ ਇਹਦੇ ਤੋਂ ਮੁਕਤ ਹੋ ਜਾਓ। ਵੈਸੇ ਤੈਨੂੰ ਸ਼ਾਇਦ ਗੁੱਸਾ ਹੋਵੇ ਜਾਂ ਕੈਨੇਡੀਅਨ ਲੋਕਾਂ ਨੂੰ ਗੁੱਸਾ ਹੋਵੇ, ਪਰ ਮੈਂ ਤਾਂ ਇਹ ਸਮਝਦਾ ਕਿ ਕੈਨੇਡਾ ਆਪਣੇ ਆਪ ਦੇ ਵਿੱਚ ਹੀ ਗਲੋਬਲ ਵਾਰਮਿੰਗ ਦਾ ਸਭ ਤੋਂ ਵੱਡਾ ਸੈਂਟਰ ਆ ਜਾਂ ਸਭ ਤੋਂ ਵੱਡਾ ਕਲਪਰੇਟ ਆ। ਕਿਉਂ ਕਲਪਰੇਟ ਆ? ਕਿ ਧਰਤੀ ਦੇ ਕੁਝ ਖਿੱਤੇ ਅਜਿਹੇ ਨੇ ਕਿ ਜਿਹੜੇ ਮਨੁੱਖ ਦੇ ਰਹਿਣ ਦੇ ਕੁਦਰਤੀ ਤੌਰ ਤੇ ਯੋਗ ਨੇ, ਕਿ ਉੱਥੇ ਨਾ ਟੈਂਪਰੇਚਰ ਬਹੁਤਾ ਵੱਧ ਹੁੰਦਾ ਨਾ ਘੱਟ ਹੁੰਦਾ ਹੈਗਾ ਤੇ ਉੱਥੇ ਬੰਦੇ ਰਹਿ ਸਕਦੇ। ਕੁਝ ਥਾਂ ਹੀ ਅਜਿਹੇ ਆ ਕਿ ਜਿੱਥੇ ਰਹਿਣਾ ਮੁਸ਼ਕਲ ਹੈਗਾ, ਉਹਦੇ ਲਈ ਤੁਹਾਨੂੰ ਘਰਾਂ ਨੂੰ ਹੀਟ ਕਰਨਾ ਪੈਂਦਾ, ਗਰਮ ਕਰਨਾ ਪੈਂਦਾ। ਉੱਥੇ ਮੈਂ ਕਿ ਤੁਹਾਨੂੰ ਜਿਹੜੀ ਬਰਫ਼ ਹਟਾਉਣ ਲਈ, ਵਾਹਨ ਚਲਾਉਣ ਲਈ ਲਗਾਤਾਰ ਉੱਥੇ ਮੈਂ ਕਿ ਜਿਹੜੀਆਂ ਮਸ਼ੀਨਾਂ ਚਲਾਉਣੀਆਂ ਪੈਂਦੀਆਂ। ਜੇ ਉਹੋ ਜਿਹੇ ਥਾਵਾਂ ਤੇ ਮਨੁੱਖ ਧੱਕੇ ਨਾਲ ਰਹਿ ਰਿਹਾ, ਬਸਤੀਆਂ ਬਣਾ ਰਿਹਾ।
ਹਾਂ, ਇਹ ਤੁਸੀਂ ਬਿਲਕੁਲ ਗੱਲ ਸਹੀ ਕਹੀ, ਬਸਤੀਵਾਦ ਨੇ globalwarming ਸ਼ੁਰੂ ਕੀਤੀ। ਜਿਹੜੇ ਉੱਥੇ ਇੰਡੀਜਨਸ ਲੋਕ ਸੀਗੇ ਉਹ ਕਿਵੇਂ ਰਹਿੰਦੇ ਸੀਗੇ, ਕਿਵੇਂ ਹਰੇਕ ਚੀਜ਼, ਜਿਵੇਂ ਕਿ ਅੱਜ ਕੱਲ੍ਹ ਜਿਹੜੇ ਲੋਕ ਵੀਗਨ ਹੁੰਦੇ ਆ, ਜਿਹੜੇ ਮੀਟ ਨਹੀਂ ਖਾਂਦੇ, ਸਭ ਤੋਂ ਵੱਧ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ ਕਿ ਤੁਸੀਂ ਐਨੀਮਲਸ ਨਹੀਂ ਖਾਣੇ।
ਹੂੰ
ਕਿਵੇਂ ਉਸ ਮੀਟ ਨੂੰ ਖਾਧਾ ਜਾਂਦਾ ਸੀਗਾ, ਉਸ ਮੀਟ ਦੀ ਜਿਹੜੀ ਖੱਲ ਉਤਾਰੀ ਜਾਂਦੀ ਸੀ ਉਹ ਵਰਤੀ ਜਾਂਦੀ ਸੀਗੀ, ਕਿਵੇਂ ਉਹਨਾਂ ਹੱਡੀਆਂ ਨੂੰ ਯੂਜ਼ ਕਰਕੇ ਇੱਕ ਇੱਕ ਚੀਜ਼ ਹਥਿਆਰ ਬਣਾਏ ਜਾਂਦੇ ਸੀਗੇ। ਇੱਕ ਇੱਕ ਚੀਜ਼ ਜਿਹਨੂੰ ਕਹਿੰਦੇ ਆ ਆਪਾਂ ਵਰਤ ਲਈ, ਤਾਂ ਉਹਦੇ ਚ ਤੁਹਾਡਾ ਕੀ ਤਾਂ ਪੋਲਿਊਸ਼ਨ ਨਿਕਲੂਗਾ ਤੇ ਕੀ ਉਹਦੇ ਚ ਵੇਸਟ ਹੋਊਗੀ, ਨਾ ਤੁਹਾਨੂੰ ਵੇਸਟ ਮੈਨੇਜਮੈਂਟ ਦਾ ਚੱਕਰ ਪੈਂਦਾ ਸੀ ਉਹਦੇ ਵਿੱਚ, ਉਸ ਟਾਈਪ ਦੀ ਲਿਵਿੰਗ ਦੇ ਵਿੱਚ। ਕਿਉਂਕਿ ਆਪਾਂ ਉਸ ਟਾਈਪ ਦੀ ਲਿਵਿੰਗ ਦੇ ਵਿੱਚ ਨਹੀਂ ਜਾ ਸਕਦੇ, ਕਿਉਂਕਿ ਉਹ ਸਾਰੀ ਜਿਹਨੂੰ ਆਪਾਂ ਕਹਿੰਦੇ ਆ ਨੌਲੇਜ ਖਤਮ ਕਰਤੀ, ਏਂਸ਼ੀਅੰਟ ਨੌਲੇਜ ਖਤਮ ਕਰਤੀ ਕੋਲੋਨਾਈਜ਼ਰਸ ਨੇ। ਤਾਂ ਕੋਲੋਨਾਈਜ਼ਰਸ ਦਾ ਦਿੱਤਾ ਹੋਇਆ ਤੋਹਫਾ ਤੁਹਾਡੇ ਕੋਲ ਹੈ globalwarming। ਤੇ ਜਿਵੇਂ ਤੁਸੀਂ ਕਿਹਾ ਕਿ Canada one of the biggest culprits ਹੈ, ਡੈਡੀ, ਇਹ ਕੈਨੇਡਾ ਦਾ ਕਿੰਨਾ ਉਹਦੇ ਚ ਜਿਹਨੂੰ ਆਪਾਂ ਕਹਿ ਦਿੰਦੇ ਆ ਯੋਗਦਾਨ ਹੈ, ਇਹ ਤਾਂ ਮੈਨੂੰ ਨਹੀਂ ਪਤਾ, ਪਰ I think nineties ਦੇ ਵਿੱਚ ਯੂਐਸ ਦੇ ਵਾਈਸ ਪ੍ਰੈਜ਼ੀਡੈਂਟ ਐਲ ਗੋਰ ਨੇ ਇੱਕ ਡਾਕੂਮੈਂਟਰੀ ਬਣਾਈ ਸੀ ਤੇ ਉਹਦੇ ਵਿੱਚ ਉਹਨੇ ਮੰਨਿਆ ਸੀਗਾ ਕਿ ਅਮਰੀਕਾ ਦੁਨੀਆ ਦਾ ਸਭ ਤੋਂ ਵੱਧ globalwarming ਕਰਨ ਵਾਲਾ ਮੁਲਕ ਹੈ।
ਹੂੰ ਹੂੰ
ਤੇ ਹੁਣ ਜਦੋਂ ਇਹ ਕੋਲੋਨਾਈਜ਼ਰਸ ਜਾਂ ਫਿਰ ਉਹ ਕਹਿ ਲਓ ਉਹ ਲੋਕ ਜਿਨ੍ਹਾਂ ਨੇ ਆਪਦੇ ਦੇਸ਼ ਉਹਨਾਂ ਚੀਜ਼ਾਂ ਨੂੰ ਵਰਤ ਕੇ ਡਿਵੈਲਪ ਕਰ ਲਏ ਨੇ, ਕੀ ਉਹ ਦੂਜੀਆਂ ਕੰਟਰੀਜ਼ ਨੂੰ, ਜਿਹੜੀਆਂ ਛੋਟੀਆਂ ਕੰਟਰੀਜ਼ ਨੇ, ਜਿਹੜਾ ਮਾੜਾ ਮਾੜਾ ਕਰਕੇ ਆਪਣੇ ਆਪ ਨੂੰ ਗਰੋ ਕਰ ਰਹੀਆਂ, ਇਹ ਕਹਿਣ ਦਾ ਕੋਈ ਮੋਰਲ ਹੱਕ ਰੱਖਦੀਆਂ ਨੇ ਕਿ ਤੁਸੀਂ ਨਹੀਂ ਜੀ ਗੱਡੀ ਚਲਾ ਸਕਦੇ ਜਾਂ ਫਿਰ ਤੁਸੀਂ ਨਹੀਂ ਆਹ ਪਰੀਖਣ ਕਰ ਸਕਦੇ?
ਨਹੀਂ, ਦੇਖੋ, ਮੈਂ ਤਾਂ ਇਹ ਸਮਝਦਾ ਕਿ ਇਹ ਜਿਹੜੀ ਜ਼ਿੰਮੇਵਾਰੀ ਹੈ, ਇਹ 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 ਜ਼ਿੰਮੇਵਾਰੀ ਸਾਰੀ ਧਰਤੀ ਦੇ ਹਰ ਵਸਿੰਦੇ ਦੀ ਹੈ, ਤੇ ਜਿਹੜਾ ਕੋਈ ਕਾਨੂੰਨ ਬਣਨਾ ਉਹ ਸਭ ਤੇ ਹੀ ਲਾਗੂ ਹੋਵੇ।
ਇਹਦੇ ਵਿੱਚ ਕਿੱਥੇ ਆਪਣੀ ਮੋਰੈਲਿਟੀ ਕਿੱਥੇ ਆਉਂਦੀ ਹੈ?
ਪਰ ਜਿਹੜੇ ਲੋਕਾਂ ਨੇ ਪਹਿਲਾਂ ਅਹ, ਕੀਤਾ ਹੋਇਆ ਹੈ, ਪਹਿਲਾਂ ਤਾਂ ਉਹਨਾਂ ਨੂੰ ਇਤਿਹਾਸਕ ਹਿਸਾਬ ਕਿਤਾਬ ਤਾਂ ਦੇਣਾ ਪੈਣਾ ਹੈ ਨਾ, ਦੇਣਾ ਚਾਹੀਦਾ।
ਤੁਹਾਡਾ ਮਤਲਬ ਹੈ ਕਿ ਰੈਪਰਕਸ਼ਨਸ ਹੋਣੀਆਂ ਚਾਹੀਦੀਆਂ ਨੇ।
ਉਹ ਨਹੀਂ, ਉਹ ਤਾਂ ਉਹਨਾਂ ਨੂੰ ਦੇਣਾ ਚਾਹੀਦਾ ਹੈਗਾ ਕਿ ਜਿਹੜੀਆਂ ਜਿੱਥੇ ਜੀਵਨ ਹਾਲਾਤ ਹੀ ਇੰਨੇ ਮਾੜੇ ਨੇ, ਉਹਨਾਂ ਜੀਵਨ ਮੈਂ ਕਿ ਇੱਕ ਇੱਕ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਵੀ ਤੁਸੀਂ ਰੇਹਾਂ ਸਪਰੇਆਂ ਜ਼ਹਿਰਾਂ ਖਿਲਾਰਤੀਆਂ, ਜੀਵਨ ਔਖਾ ਕਰਤਾ, ਬਿਨਾਂ ਸ਼ੱਕ ਔਖਾ ਕਰਤਾ, ਬਿਨਾਂ ਸ਼ੱਕ ਜ਼ਹਿਰਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਸਪਰੇਅ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਖਾਦਾਂ ਨਹੀਂ ਵਰਤਣੀਆਂ ਚਾਹੀਦੀਆਂ ਜੈਵਿਕ ਵੱਲ। ਪਰ ਜਿੰਨੀ ਭੁੱਖਮਰੀ ਸੀ, ਅਕਾਲ ਸੀ, ਉਹਨੂੰ ਰੋਕਣ ਦੇ ਲਈ ਬੰਦੇ ਜ਼ਹਿਰਾਂ ਖਾ ਕੇ ਮਰਨ, ਇਹ ਤਾਂ ਬਾਅਦ ਦੀ ਸਟੇਜ ਹੈ, ਬੰਦੇ ਤਾਂ ਭੁੱਖ ਨਾਲ ਮਰ ਰਹੇ ਸੀਗੇ। ਇੱਕ ਇਹ ਵੀ ਆ ਕਿ ਅਸੀਂ ਕਈ ਵਾਰ ਕੀ ਆ ਕਿ ਇੱਕ ਪਾਸੜ ਹੋ ਜਾਂਦੇ।
ਨਾ ਡੈਡੀ, ਉਹੀ ਹੈ ਜਿਹਨੂੰ ਆਪਾਂ ਕਹੀਏ ਨਾ ਸਟੈਟਿਸਟਿਕਸ ਤੁਹਾਡੇ ਕੋਲ ਐਦਾਂ ਝੂਠ ਨਹੀਂ ਬੋਲਦੇ। ਜੇ ਆਪਾਂ ਸਟੈਟਿਸਟਿਕਲੀ ਗੱਲ ਕਰੀਏ ਤਾਂ ਬੰਗਾਲ ਫੈਮਾਈਨ ਚ ਕਿਤੇ ਵੱਧ ਬੰਦੇ ਮਰੇ ਨੇ ਐਜ਼ ਕੰਪੇਅਰ ਟੂ ਜਿਹਨੂੰ ਆਪਾਂ ਕਹਿੰਦੇ ਆ ਕਿ ਜੋ ਕਿ ਪ੍ਰੋਵਨ ਵੀ ਨਹੀਂ ਹੈ ਕਿ ਇਹ ਜ਼ਹਿਰ ਖਾ ਕੇ ਹੀ ਬੰਦਾ ਮਰਿਆ ਜਾਂ ਇਸ ਜ਼ਹਿਰ ਦਾ ਕਾਰਨ ਸੀਗਾ ਵੀ ਜਿਸ ਕਰਕੇ ਬੰਦਾ ਮਰਿਆ।
ਇਹ ਇਹ ਇਸੇ ਕਰਕੇ ਮੈਂ ਕਹਿ ਰਿਹਾ ਕਿ ਸਾਨੂੰ ਸਿਰਫ ਪ੍ਰਚਾਰ ਵੱਲ ਨਹੀਂ ਜਾਣਾ ਚਾਹੀਦਾ, ਸਾਰੀ ਸਥਿਤੀ ਦਾ ਸਹੀ ਵਿਸ਼ਲੇਸ਼ਣ ਕਰਨਾ ਚਾਹੀਦਾ। ਹਰ ਬਾਸ਼ਿੰਦੇ ਦੀ ਜ਼ਿੰਮੇਵਾਰੀ ਹੈ, ਹਰ ਮੈਂ ਕਿ ਜਿਹੜਾ ਹਿਊਮਨ ਬੀਇੰਗ ਆ ਉਹਦੀ ਜ਼ਿੰਮੇਵਾਰੀ ਹੈ, ਪਰ ਉਹਦੇ ਵਿੱਚ ਇਹ ਕਿ ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਵੱਡੀਆਂ ਗਲਤੀਆਂ ਕੀਤੀਆਂ ਜਾਂ ਅੱਜ ਵੀ ਉਹ ਵੱਧ ਗਲਤੀਆਂ ਕਰ ਰਹੇ ਨੇ ਜਾਂ ਵੱਧ ਪ੍ਰਦੂਸ਼ਣ ਫੈਲਾ ਰਹੇ ਨੇ, ਨਿਸ਼ਚੈ ਹੀ ਉਹਨਾਂ ਤੇ ਨੱਥ ਪਾਉਣੀ ਚਾਹੀਦੀ ਹੈ। ਪਰ ਜਿਹੜੀਆਂ ਚੀਜ਼ਾਂ ਕਾਬੂ ਕੀਤੀਆਂ ਜਾ ਸਕਦੀਆਂ, ਜਿਨ੍ਹਾਂ ਬਗੈਰ ਸਰ ਸਕਦਾ, ਜਿਵੇਂ ਜਿਹਨੂੰ ਕਹਿ ਸਕਦੇ ਹਾਂ ਕਿ ਹਥਿਆਰਾਂ ਬਗੈਰ ਸਰ ਸਕਦਾ, ਜਿਵੇਂ ਮੈਂ ਕਿ ਜਿਹਨੂੰ ਕਹਿ ਸਕਦੇ ਹਾਂ ਕਿ ਫਾਰਮੂਲਾ ਕਾਰ ਦੀਆਂ ਰੇਸਾਂ ਬਗੈਰ ਸਰ ਸਕਦਾ, ਘੱਟੋ ਘੱਟ ਅਸੀਂ ਉਹਨਾਂ ਨੂੰ ਤਾਂ ਰੋਕੀਏ ਨਾ।
ਗੋਲਫ ਬਿਨਾਂ ਸਰ ਸਕਦਾ ਹੈ, ਜਿਸ ਚ ਕਿ ਕਿੰਨਾ ਹੀ ਪਾਣੀ ਉਸ ਲਾਨ ਨੂੰ ਮੇਨਟੇਨ ਕਰਨ ਵਾਸਤੇ ਜਾਂਦਾ।
ਹਾਂ, ਉਹਨਾਂ ਚੀਜ਼ਾਂ ਨੂੰ ਤਾਂ ਅਸੀਂ ਘੱਟੋ ਘੱਟ ਰੋਕੀਏ ਨਾ।
ਇਸ ਦੇ ਨਾਲ ਹੀ ਸਾਡਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਿਆ, ਸਾਨੂੰ ਦੱਸੋ ਕਿ ਇਹੋ ਜਿਹੀ ਗੱਲਬਾਤ ਜਿਹੜੀ ਕਿ ਅਸੀਂ ਥੋੜੇ ਕੈਜੂਅਲ ਸਟਾਈਲ 'ਚ ਕਰਦੇ ਹਾਂ, ਬਹੁਤ ਜ਼ਿਆਦਾ ਫਾਰਮਲ ਜਾਂ ਫਿਰ ਪ੍ਰੀਚੀ ਢੰਗ ਨਾਲ ਨਹੀਂ ਕਰਦੇ, ਇਹ ਤੁਹਾਨੂੰ ਕਿਹੋ ਜਿਹਾ ਲੱਗਿਆ ਪਲੀਜ਼ ਸਾਨੂੰ ਥੱਲੇ ਕਮੈਂਟ ਕਰਕੇ ਦੱਸੋ।